ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਕਿ ਕੱਲਾ ਕੱਲਾ ਲੜ ਸਕਦਾ। ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣਾ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ?
ਭਾਜੀ ਅਸੀਂ ਮੈਂ ਭਾਜੀ ਨੂੰ ਕਿਹਾ, ਮੈਂ ਭਾਜੀ
ਇੱਕ ਘੰਟਾ ਪਰਿਵਾਰ ਖਰਾਬ ਹੋਇਆ ਸਾਡਾ, ਇੱਕ ਘੰਟਾ ਨਹੀਂ ਅਸੀਂ ਉੱਠਦੇ, ਉਹਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ। ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ। ਹੁਣ ਜੋ ਹੋਏਗਾ ਕਰਕੇ ਦੱਸਾਂਗੇ। ਅਜੇ ਤੇ ਸਿਰਫ ਮੈਂ ਆਇਆ, ਹੁਣ ਬਾਕੀ ਵੀ ਲੈਣਾ ਤੁਹਾਨੂੰ ਕੱਲੀ ਕੱਲੀ ਲੈਣ ਬੰਦ ਕਰਕੇ ਦੱਸਾਂਗੇ। ਨਹੀਂ, ਆਪ ਕਿਉਂ ਮਾਫੀ ਮੰਗेंगे ਜੀ?
ਚਲੋ ਮੁੰਡੇ ਕੋ ਭਾਜੀ ਗਲਤੀ ਹੋ ਗਈ ਹੈ, ਕਹਿ ਕੇ ਚਲੋ ਮੁੰਡੇ ਨੇ ਆਓ ਮੁੰਡਾ ਇੱਥੇ ਹੀ ਆ, ਮੈਂ ਤਾਂ ਹੀ ਮਿਲਾਣਾ ਤੁਹਾਨੂੰ ਉਹਦੇ ਨਾਲ ਹੀ ਮੁੰਡੇ ਨਾਲ ਮਿਲਾਣਾ।
ਆਪ ਕਿਉਂ ਮਾਫੀ ਮੰਗੇ? ਜਿਹੜਾ ਮੁੰਡਾ ਹੈਗਾ ਜੀ ਸੱਦ ਲਓ, ਪਰ ਪ੍ਰਦੀਪ ਜੀ ਕੌਣ ਨੇ, ਉਹਨੂੰ ਸੱਦ ਲਓ।
ਆਜੋ ਤੁਸੀਂ ਅੰਦਰ ਬਹਿ ਗੱਲ ਕਰਨੇ ਆ, ਅੰਦਰ ਬਹਿ ਗੱਲ ਕਰਨੇ ਆ।
ਨਹੀਂ ਭਾਜੀ, ਨਾ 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 ਨਹੀਂ ਨਹੀਂ ਨਹੀਂ।
ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ
ਵੇਖੋ ਜੀ, ਇੱਕ ਘੰਟਾ ਪਰਿਵਾਰ ਖਰਾਬ ਹੋਇਆ ਸਾਡਾ, ਇੱਕ ਘੰਟਾ ਤੇ ਨਹੀਂ ਅਸੀਂ ਉੱਠਦੇ, ਉਹਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ।
ਮੁੰਡਾ ਹੀ।
ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ।
ਨਹੀਂ ਨਹੀਂ ਭਾਜੀ, ਮੈਂ ਪਤਾ ਕੀ ਕਿਹਾ
ਹੁਣ ਜੋ ਹੋਏਗਾ ਕਰਕੇ ਦੱਸਾਂਗੇ। ਅਜੇ ਤੇ ਸਿਰਫ ਮੈਂ ਆਇਆ, ਹੁਣ ਬਾਕੀ ਵੀ ਲੈਣਾ ਤੁਹਾਨੂੰ ਕੱਲੀ ਕੱਲੀ ਲੈਣ ਬੰਦ ਕਰਕੇ ਦੱਸਾਂਗੇ।
ਭਾਜੀ, ਅਸੀਂ ਕੀ ਕਿਹਾ ਭਾਜੀ, ਅਸੀਂ ਕੀ ਕਿਹਾ ਕੋਈ ਗੱਲ।
ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਵੀ ਕੱਲਾ ਕੱਲਾ ਲੜ ਸਕਦਾ।
ਠੀਕ ਹੈ ਭਾਜੀ, ਅਸੀਂ ਮੇਰੀ ਗੱਲ ਸੁਣੋ, ਅਸੀਂ ਇਹੋ ਕਿਹਾ ਭਾਜੀ, ਅਸੀਂ ਮੈਂ ਭਾਜੀ ਨੂੰ ਕਿਹਾ, ਮੈਂ ਭਾਜੀ ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਨੈਕਸਟ ਟਾਈਮ।
ਠੀਕ ਹੈ ਨਾ ਜੀ? ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣਾ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ? ਤੁਸੀਂ ਪਲੀਜ਼, ਤੁਹਾਡੀ ਕੋਈ ਗਲਤੀ ਨਹੀਂ ਆ।
ਭਾਜੀ ਮੇਰੀ ਗੱਲ ਸੁਣੋ, ਅੰਦਰ ਬਹਿ ਗੱਲ ਕਰਨੇ ਆ ਜਾਓ ਤੁਸੀਂ, ਅੰਦਰ ਬਹਿ ਗੱਲ ਕਰਨੇ ਮੇਰਾ ਭਰਾ।
ਨਹੀਂ, ਅੰਦਰ ਨਹੀਂ, ਨਹੀਂ, ਨਾ ਨਾ, ਇੱਥੇ ਅਸੀਂ ਗੱਲ ਕਰਾਂਗੇ, ਕੋਈ ਗੱਲ ਨਹੀਂ।
ਸਾਡੀ ਗੱਲ ਯਾਰ ਮੰਨ ਲਓ ਯਾਰ, ਅਸੀਂ ਪੰਜਾਬੀ ਨਹੀਂ ਯਾਰ।
ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਂਦੇ ਆ, ਬੈਠ ਜਾਓ, ਬੈਠੋ ਇੱਥੇ।
ਭਾਜੀ ਅੰਦਰ ਬਹਿ ਗੱਲ ਕਰਨੇ ਮੇਰਾ ਭਰਾ ਯਾਰ, ਅਸੀਂ ਪੰਜਾਬੀ ਭਰਾ ਕੋ ਬਾਹਰ ਤੇ ਥੋੜੀ ਆ।
ਮੈਂ ਕਿਹਾ ਜੀ ਇੱਥੇ ਬੈਠੋ। ਦੇਖੋ ਭਾਜੀ, ਮੈਂ ਵੀ ਤੁਹਾਡੀ ਰਿਸਪੈਕਟ ਕਰਨ ਡਿਆ ਸਾਰਿਆਂ ਦੀ।
ਅੰਦਰ ਬਹਿ ਗੱਲ ਕਰਨੇ ਮੇਰਾ ਭਰਾ ਯਾਰ।
ਜੀ ਉਹ ਗੱਲ ਕਰ ਲੈਣ ਦਿਓ, ਉਹਨੂੰ ਸੈਟੀਸਫਾਈਡ ਹੋ ਲੈਣ ਦਿਓ। ਜਦੋਂ ਸਾਡਾ ਮੈਂਬਰ ਸੈਟੀਸਫਾਈਡ ਹੋਵੇਗਾ ਮੈਂ ਉੱਠ ਜਾਵਾਂਗਾ।
ਭਾਈ ਯਾਰ ਤੁਸੀਂ ਮੰਨ ਲਓ ਯਾਰ, ਅੰਦਰ ਬਹਿ ਗੱਲ ਕਰਨਾ। ਮੈਂ ਤੁਹਾਡੇ ਕੋਲ ਆਇਆ ਨਾ, ਮੈਂ ਜਦੋਂ ਘਰੋਂ ਆਇਆ ਮੈਂ ਤੁਹਾਡੇ ਕੋਲ ਆਇਆ।
ਤੁਹਾਨੂੰ ਮੈਂ ਕੀ ਕਿਹਾ ਕਿ ਇਹਨਾਂ ਨੂੰ ਕਹੋ ਵੀ ਕਾਰਡ ਪੜਿਆ ਕਰੋ ਤੇ ਉੱਤੇ ਲਿਖਿਆ ਕੀ ਆ।
ਮੈਂ ਭਾਈ ਨੂੰ, ਮੈਂ ਇੰਦਰਪਾਲ ਭਾਈ ਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਭਾਈ ਨੂੰ।
ਭਾਜੀ ਮੈਂ ਵੀ ਤੁਹਾਨੂੰ ਇਹੋ ਆਖਿਆ ਸੀ ਵੀ ਕੋਈ ਨਹੀਂ ਭਾਜੀ, ਤੁਸੀਂ ਜਾਓ।
ਤੁਸੀਂ ਤਾਂ ਭਾਜੀ ਉਸੇ ਵੇਲੇ ਫੋਨ ਕੀਤਾ ਆ, ਤੁਸੀਂ ਤਾਂ ਉਸੇ ਵੇਲੇ ਫੋਨ ਕੀਤਾ।
ਮੈਂ ਤਾਂ ਉਸੇ ਮਿੰਟ ਫੋਨ ਕਰ ਦਿੱਤਾ ਯਾਰ ਭਾਈ। ਭਾਜੀ ਮੈਂ ਆਇਆ ਹੀ ਘਰੋਂ ਉਸ ਟਾਈਮ ਤੇ ਮੈਨੂੰ ਉਦੋਂ ਪਤਾ ਲੱਗਾ, ਮੈਂ ਹਜੇ ਅੰਦਰ ਵੀ ਨਹੀਂ ਗਿਆ। ਪਹਿਲਾਂ ਦੱਸਦਾ ਕਹਿੰਦਾ ਈ ਚਾਰ ਦੇ ਮੈਂ ਪ੍ਰਧਾਨ ਕਿਹੜਾ ਕਹਿੰਦੇ, ਮੈਂ ਉਦੋਂ ਹੀ ਬਾਹਰ ਆ ਗਿਆ।
ਤੁਸੀਂ ਮੈਨੂੰ ਫੋਨ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਬੰਦਾ ਗਲਤ ਬੋਲਿਆ, ਉਹਦਾ ਜਵਾਬ ਅਸੀਂ ਲੈਣਾ।
ਮੈਂ ਉਦੋਂ ਹੀ ਬਾਹਰ ਆ ਗਿਆ। ਭਾਜੀ ਮੁੰਡਾ ਤੁਸੀਂ ਅੰਦਰ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਆਂਦੇ ਫੋਨ ਕੀਤਾ, ਮੈਂ ਘਰੋਂ ਮੇਰੀ ਛੁੱਟੀ ਸੀ, ਮੈਂ ਹੁਣੇ ਘਰੋਂ ਆਇਆ, ਉਦੋਂ ਮੈਨੂੰ ਨਹੀਂ ਪਤਾ ਚੀਜ਼ ਬਾਰੇ।
ਤੁਹਾਡੀ ਕਹੇ ਦੇ ਉੱਤੇ ਅਸੀਂ ਬੜੀਆਂ ਗੱਲਾਂ ਟਾਲੀਆਂ, ਹਰ ਗੱਲ ਅਸੀਂ ਕੰਪਰੋਮਾਈਜ਼ ਕਰਦੇ ਹਾਂ, ਕੀਤਾ ਉਸੇ ਵੇਲੇ ਕੀਤਾ। ਹਾਂ ਬਿਲਕੁਲ।
ਮੈਂ ਤੁਹਾਡੇ ਕਹਿਣ ਤੇ ਜਦੋਂ ਤੁਹਾਡਾ ਫੋਨ ਆਉਂਦਾ ਜਾਂ ਕੁਝ ਵੀ ਤੁਹਾਡੀ ਗੱਲ, ਮੈਂ ਇੱਕ ਮਿੰਟ ਤੁਹਾਡੀ ਪਹਿਲਾਂ ਮੈਂ ਬਾਹਰੋਂ ਤੋਂ ਅੰਦਰੋਂ ਦੌੜ ਕੇ ਤੁਹਾਡੀ ਗੱਡੀ ਛਡਾਉਣ ਵਾਸਤੇ ਮੰਨ।
ਮੇਰਾ ਮੈਮ ਦੇਖੋ, ਤੁਸੀਂ ਕਰਦੇ ਹੋ, ਤੁਸੀਂ ਕਰਦੇ ਹੋ, ਪਰ ਜਿੰਨੀ ਮੇਰੀ ਬੇਨਤੀ ਆ, ਮੇਰੀ ਇਹ ਰਿਕੁਐਸਟ ਹੈ ਤੁਹਾਨੂੰ, ਜਿੰਨੀ ਦੇਰ ਮੇਰਾ ਮੈਂਬਰ ਦਾ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ, ਉਨੀ ਦੇਰ ਮੈਂ ਨਹੀਂ ਉੱਠ ਸਕਦਾ।
ਭਾਜੀ ਹੁਣ ਸਾਡਾ ਵੀ ਥੋੜਾ ਮਾਰਾ ਕਰਨਾ ਤੁਸੀਂ ਹੁਣ, ਤੁਸੀਂ ਕਰਨਾ, ਤੁਸੀਂ ਕਰਨਾ ਨਾ।
ਮੈਨੂੰ ਹਦਾਇਤ ਕਰਦੇ ਵੀ ਭਾਜੀ ਉੱਠ ਜਾਓ, ਮੈਂ ਉੱਠ ਜਾਵਾਂਗਾ।
ਤੁਸੀਂ ਹੁਣ ਸਾਡੇ ਕਰਕੇ ਤੇ ਕਰ ਲਓ ਯਾਰ, ਸਾਡੇ ਕਰਕੇ ਕਰ।
ਨਾ, ਮੈਂ ਨਹੀਂ ਕਰ ਸਕਦਾ। ਇਸ ਵੇਲੇ ਉਹ ਕਮਾਂਡ ਹੈ ਕਿਉਂਕਿ ਮੋਰਚਾ ਉਹਨੇ ਲਾਇਆ। ਮੇਰਾ ਮੈਂਬਰ ਸੈਟੀਸਫਾਈਡ ਹੋ ਜਾਏ, ਮੈਂ ਉੱਠ ਜਾਊਂਗਾ। ਮੈਂਬਰਾਂ ਬੰਦਿਆਂ ਵਾਸਤੇ ਤੇ ਮੈਂ ਆ, ਤੇ ਮੈਂ ਬੰਦਿਆਂ ਤੋਂ ਬਿਨਾਂ ਕੁਝ ਨਹੀਂ। ਉਹ ਸੈਟੀਸਫਾਈਡ ਹੋ ਜਾਣਗੇ, ਮੈਂ ਉੱਠ ਜਾਊਂਗਾ। ਤੁਹਾਡੀ ਮੈਂ ਸਾਰਿਆਂ ਭਰਾਵਾਂ ਦੀ ਰਿਸਪੈਕਟ ਕਰਦਾ ਆ। ਤੁਸੀਂ ਮਾਣ ਦਿੰਦੇ ਹੋ ਸਾਨੂੰ, ਆਏ ਗਏ ਨੂੰ ਮਾਣ ਦਿੰਦੇ ਹੋ, ਸਾਡੀ ਹਰ ਗੱਲ ਮੰਨਦੇ ਹੋ। ਅਸੀਂ ਉਸ ਗੱਲ ਦੀ ਤੁਹਾਡੀ ਰਿਸਪੈਕਟ ਵੀ ਕਰਦੇ ਹਾਂ।
ਜੇ ਕਿਤੇ ਮੈਂ ਡਿਊਟੀ ਤੇ ਹੁੰਦਾ ਤਾਂ ਕੰਮ ਹੋਣਾ ਹੀ ਨਹੀਂ। ਤੇ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਬਹੁਤ ਵੀ ਕੌਣ ਪ੍ਰਧਾਨ ਆ ਕੌਣ ਨਹੀਂ।
ਮੈਂ ਭਾਜੀ ਵੇਖੋ, ਮੈਨੂੰ ਇੱਕ ਵੀਰ ਦਾ ਨਹੀਂ ਪਤਾ, ਲਖਵਿੰਦਰ ਮੈਨੂੰ ਨਾਂ ਆ, ਤੇ ਇੱਕ ਇਹ ਭਾਜੀ ਦਾ ਅੱਜ ਪਤਾ ਲੱਗਾ ਬਾਈ ਫੇਸ, ਤੇ ਦੂਜਾ ਤੁਹਾਡਾ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਹੋ।
ਮੈਨੇਜਰ ਸਾਹਿਬ ਵੇਖੋ, ਮੇਰੀ ਲੜਾਈ ਕਿਹਦੇ ਵਾਸਤੇ ਆ?
अपना अच्छा महीना, मेरे बात सुनो, मेरे बात अच्छा महीना चालू है, आप अंदर चलो, अंदर बातें करेंगे
ਲੋਕ ਬੰਦੇ ਲੜਦੇ ਮੇਰੇ ਵਾਸਤੇ। ਜੇ ਉਹਨਾਂ ਦੀ ਇੱਜ਼ਤ ਨਹੀਂ ਕੋਈ ਤੇ ਫਿਰ ਮੇਰੀ ਵੀ ਇੱਜ਼ਤ ਕੋਈ ਨਹੀਂ।
ਚਲੋ ਅਸੀਂ ਆ ਹੀ ਗਏ
ਨਹੀਂ, ਇੱਥੇ ਹੀ ਗੱਲ ਕਰਾਂਗੇ
सर।
ਆ ਨਾ
अच्छा नहीं दे रहा।
ਅੰਦਰ ਕੋਈ ਗੱਲ ਨਹੀਂ।
हमारी रिक्वेस्ट, हमारी विनती स्वीकार करो, हमारी विनती स्वीकार करो।
ਸਾਡਾ ਤੇ ਕੰਮ ਹੀ ਦਰੀ ਤੇ ਚੱਲਦਾ ਤੇ ਦਰੀ ਤੋਂ ਬਿਨਾਂ ਬੈਠੇ ਆ, ਫਿਰ ਕੀ ਆ?
कैसा होता है, पवित्र महीना चालू है साहब, सब अपना
ਆ ਜਾਓ
ਕੋਈ ਬਾਤ ਨਹੀਂ।
हिसाब है, पब्लिक को अच्छा नहीं।
ਆ ਜਾਓ ਭਾਈ, ਮੰਨ ਗਿਆ
चलो
ਪਲੀਜ਼ ਪਲੀਜ਼ ਸਰ, ਪਲੀਜ਼ ਮੇਰੀ ਗੱਲ ਸੁਣੋ।
चलो अंदर बैठेंगे,
ਇਹਨਾਂ ਨੂੰ ਮੈਂ
ਅੰਦਰ ਬਹਿ ਕੇ ਗੱਲ ਕਰਨੇ ਆ ਭਾਈ, ਅੰਦਰ ਬਹਿ ਕੇ ਗੱਲ ਕਰਨੇ ਆ।
अंदर बैठ के
ਆਓ ਭਾਈ, ਆਈਏ ਆਈਏ, ਅੰਦਰ ਬਹਿ ਕੇ।
ਦੱਸੋ ਦੱਸੋ ਕੀ ਗੱਲ?
ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਕਿਹਾ ਕਿ ਗੱਲ ਏਦਾਂ ਵਾ, ਆ ਵੀ ਬੰਦਾ ਤੁਹਾਡਾ ਬਹੁਤ ਲੇਟ ਆਇਆ ਆ, ਤੇ ਭਾਈ ਜਦੋਂ ਆਏ ਤੁਹਾਨੂੰ ਫੋਨ ਆ ਗਿਆ।
ਹਾਂ ਹਾਂ, ਉਸੇ ਵੇਲੇ ਫੋਨ ਕੀਤਾ
ਮੈਂ ਉਸੇ ਵਕਤ ਫੋਨ ਕਰਦਾ ਭਾਈ।
10-15 ਮਿੰਟ ਤੁਹਾਨੂੰ ਉਸੇ ਟਾਈਮ ਹੀ।
किया जैसा तुरंत
ਇਹ ਬੰਦਾ ਆਇਆ ਬੜੀ ਲੇਟ।
ਜੀ।
ਇਸ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਸੀ, ਮੈਂ ਇਹਨਾਂ ਨੂੰ ਦੱਸਦਾ ਕਿ ਆ ਨੇ।
जो बंदे है उसके ऊपर कार्रवाई करते हम।
ਅੰਦਰ ਬਹਿ ਗੱਲ ਕਰਨੇ, ਅੰਦਰ ਅੰਦਰ ਅੰਦਰ
ਮੈਂ ਇੰਨੀ ਗੱਲ ਕਹੀ ਕਿ
तो करेगा साहब।
ਬਹਿ ਚਾਹ ਪਾਣੀ ਪੀਣੇ ਆ ਭਾਈ, ਅੰਦਰ ਬਹਿ ਗੱਲ ਕਰਨੇ ਆ, ਅੰਦਰ ਬਹਿ ਗੱਲ।
ਦੱਸੋ, ਜਾਣਾ ਅੰਦਰ ਕਿ ਦੱਸੋ, ਤੁਸੀਂ ਦੱਸੋ।
ਤੁਸੀਂ ਕਰੋ ਜੀ ਜਿੱਦਾਂ।
ਜਾਣ ਦੋ ਭਾਈ, ਛੱਡ ਦੋ ਸਾਡੇ ਮੇਰੇ ਕਰਕੇ ਗੱਲ ਮਾਰ ਰਹਾ।
ਆਹ ਵੇਖੋ, ਆਹ ਵੇਖੋ ਸਾਹਮਣੇ ਬੱਚਾ ਮੇਰਾ।
ਉਹ ਵੇਖ ਲਓ, ਉਹ ਬੈਠਾ ਨਾ।
ਚਲੋ ਅੰਦਰ ਅੰਦਰ ਆਓ, ਚਲੋ।
ਆ ਜਾ।
ਇਸ ਵੇਲੇ ਬੈਠੇ ਆ ਪਠਾਨਕੋਟ ਲਦਬਾਲਵਾ ਟੋਲ ਪਲਾਜ਼ੇ ਦੇ ਉੱਪਰ, ਔਰ ਟੋਲ ਪਲਾਜ਼ੇ ਵਾਲੇ ਜਿਹੜੇ ਤੇ ਸਾਡੇ ਪੰਜਾਬੀ ਭਰਾ ਨੇ, ਉਹ ਤੇ ਸਾਡਾ ਸਾਥ ਦਿੰਦੇ ਪੂਰਾ, ਵੀ ਉਹਨਾਂ ਨੂੰ ਸਾਡੀ ਸੱਭਿਅਤਾ ਵੀ ਪਤਾ, ਸਾਡੇ ਪਰਿਵਾਰਾਂ ਦੀ ਇੱਜ਼ਤ ਦਾ ਵੀ ਪਤਾ, ਭੈਣਾਂ ਤੇ ਜਿਹੜੇ ਸਾਡੀਆਂ ਨਾਲ ਮਾਵਾਂ ਧੀਆਂ ਹੁੰਦੀਆਂ ਨੇ ਉਹਨਾਂ ਦੀ ਸੱਭਿਅਤਾ ਨੂੰ, ਉਹਨਾਂ ਦੀ ਇੱਜ਼ਤ ਕਿੱਦਾਂ ਕਰਨੀ ਇਹ ਵੀ ਪਤਾ। ਪਰ ਜਿਹੜੇ ਇੱਥੇ ਪ੍ਰਵਾਸੀ ਆ ਕੇ, ਬਾਹਰੋਂ ਆ ਕੇ ਸਾਡੇ ਪੰਜਾਬ ਤੇ ਰਾਜ ਵੀ ਕਰ ਰਹੇ ਨੇ ਤੇ ਇਹਨਾਂ ਪੰਜਾਬੀ ਭਰਾਵਾਂ ਦੇ ਉੱਤੇ ਰਾਜ ਵੀ ਕਰ ਰਹੇ ਨੇ, ਤੇ ਇਹ ਜਿਹੜੇ ਥੱਲੇ ਸਾਡੇ ਵੀਰ ਸਾਰੀ ਦਿਹਾੜੀ ਘੱਟਾ ਖਾਂਦੇ ਨੇ, ਇਹਨਾਂ ਦੇ ਉੱਤੇ ਤਸ਼ੱਦਦ ਵੀ ਕਰਦੇ ਨੇ, ਤੇ ਨਾ ਤੇ ਉਹਨਾਂ ਨੂੰ ਬੋਲਣ ਦਾ ਪਤਾ, ਕਿਸੇ ਪਰਿਵਾਰ ਦੀ ਬੋਲਬਾਣੀ ਕਿੱਦਾਂ ਕਰਨੀ ਆ, ਤੇ ਨਾ ਹੀ ਇੱਜ਼ਤ ਦਾ ਪਤਾ। ਔਰ ਇੱਥੇ ਸਾਡਾ ਇੱਕ ਯੂਨੀਅਨ ਦੇ ਮੈਂਬਰ ਟੋਲ ਦੇ ਉੱਤੋਂ ਲੰਘਦੇ ਪਏ ਸੀ ਤੇ ਇਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਜਿਹਦੇ ਕਾਰਨ ਅਸੀਂ ਇਸ ਟੋਲ ਪਲਾਜ਼ੇ ਦੇ ਉੱਤੇ ਧਰਨਾ ਲਾਇਆ। ਜਿੰਨੀ ਦੇਰ ਹੁਣ ਇਹ ਮਾਫੀ ਨਾ ਮੰਗਣਗੇ ਲਿਖਤ ਦੇ ਵਿੱਚ, ਓਨੀ ਦੇਰ ਇੱਥੇ ਇਦਾਂ ਹੀ ਕਾਰਵਾਈ ਕੱਲ ਚੱਲਦੀ ਰਹੂਗੀ। ਤੇ ਜਿਹੜੇ ਮੇਰੇ ਬਾਕੀ ਭਰਾ ਨੇ ਜੋ ਵੀ ਵੀਡੀਓ ਵੇਖਣ, ਉਹਨਾਂ ਨੂੰ ਇਹ ਅਪੀਲ ਆ ਕਿ ਤੁਸੀਂ ਸਾਰੇ ਟੋਲ ਪਲਾਜ਼ੇ ਦੇ ਉੱਪਰ ਪਹੁੰਚੋ ਤੇ ਇੱਥੇ ਜਿਹੜਾ ਧਰਨਾ ਆ ਉਹ ਹੁਣ ਆਪਾਂ ਲਾਵਾਂਗੇ। ਜਿੰਨੀ ਦੇਰ ਕੋਈ ਹੱਲ ਨਹੀਂ ਹੁੰਦਾ ਓਨੀ ਦੇਰ ਤੇ ਧਰਨਾ ਚੱਲੂਗਾ ਇਦਾਂ ਹੀ, ਭਾਵੇਂ ਥੋੜੇ ਆ, ਪਰ ਆਪਣੇ ਹੱਕ ਵਾਸਤੇ, ਆਪਣੀ ਇੱਜ਼ਤ ਨੂੰ ਬਹਾਲ ਕਰਨ ਵਾਸਤੇ, ਆਪਣੇ ਆਪ ਵਾਸਤੇ ਸਾਨੂੰ ਲੜਨਾ ਆਉਂਦਾ ਆ। ਜੋ ਕਿ ਗੁਰਦਾਸਪੁਰ ਤੋਂ ਜੋ ਪਠਾਨਕੋਟ ਟੋਲ ਪਲਾਜ਼ਾ, ਲਦਪਾਲਵਾ ਟੋਲ ਪਲਾਜ਼ਾ ਆ ਨੇੜੇ ਕਾਹਨਵਾ, ਉੱਥੋਂ ਜੋ ਕਿ ਸਾਡੇ ਜੋ ਮੈਂਬਰ ਹੈ ਆਪਣੇ ਪਰਿਵਾਰ ਨਾਲ ਟੋਲ ਪਲਾਜ਼ੇ ਤੋਂ ਲੰਘ ਰਹੇ ਸੀ, ਪਰ ਜਦੋਂ ਉਹਨਾਂ ਨੇ ਯੂਨੀਅਨ ਦਾ ਕਾਰਡ ਵਿਖਾਇਆ ਤੇ ਉਲਟਾ ਟੋਲ ਪਲਾਜ਼ੇ ਦੇ ਕਰਮਚਾਰੀ ਵੱਲੋਂ ਉਸ ਸਾਡੇ ਆਗੂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਗਈ। ਜਦੋਂ ਉਹਨਾਂ ਨੇ ਯੂਨੀਅਨ ਦੇ ਬਾਰੇ ਦੱਸਿਆ, ਉਸ ਬੰਦੇ ਨੇ ਫਿਰ ਵੀ ਕੋਈ ਸ਼ਰਮ ਨਹੀਂ ਕੀਤੀ ਔਰ ਇਸ ਗੱਲ ਦੀ ਵੀ ਬਿਲਕੁਲ ਖਿਆਲ ਨਹੀਂ ਕੀਤਾ ਕਿ ਉਹ ਆਗੂ ਸਾਡਾ ਪਰਿਵਾਰ ਦੇ ਨਾਲ ਆ। ਉਸ ਤੋਂ ਬਾਅਦ ਟੋਲ ਪਲਾਜ਼ੇ ਦੇ ਉੱਪਰ ਸਾਡੇ ਮੌਕੇ ਦੇ ਉੱਪਰ ਕੁਝ ਮੈਂਬਰਾਂ ਨੇ ਪਹੁੰਚ ਕੇ, ਅਸੀਂ ਆਪ ਵੀ ਪਹੁੰਚੇ, ਉੱਥੇ ਧਰਨਾ ਲਾਇਆ ਗਿਆ। ਟੋਲ ਪਲਾਜ਼ੇ ਨੂੰ ਕੁਝ ਸਮੇਂ ਲਈ ਬੰਦ ਕੀਤਾ ਗਿਆ ਤੇ ਜੋ ਹੈ ਟੋਲ ਪਲਾਜ਼ੇ ਦੀ ਮੈਨੇਜਮੈਂਟ ਵੱਲੋਂ ਉੱਥੇ ਪਹੁੰਚ ਕੇ ਉਸ ਆਗੂ ਦੇ ਵਿਰੁੱਧ ਕਾਰਵਾਈ ਕੀਤੀ ਗਈ, ਉਸ ਕੋਲ ਮਾਫੀ ਵੀ ਮੰਗਵਾਈ ਗਈ ਔਰ ਆਉਣ ਵਾਲੇ ਸਮੇਂ 'ਚ ਵਿਸ਼ਵਾਸ ਦਿਵਾਇਆ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਦੁਬਾਰਾ ਕਿਸੇ ਵੀ ਯੂਨੀਅਨ ਦੇ ਆਗੂ ਦੇ ਨਾਲ ਕੋਈ ਵੀ ਜਾਂ ਮੈਂਬਰ ਦੇ ਨਾਲ ਇਦਾਂ ਦਾ ਗਲਤ ਵਤੀਰਾ ਨਹੀਂ ਕਰੂਗਾ। ਧੰਨਵਾਦ ਜੀ।